ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਦੇ ਵੱਲੋਂ ਪਿਛਲੇ ਦਿਨੀ ਬਠਿੰਡਾ ਦੇ ਵਿੱਚ ਹੋਈ ਚੋਰੀ ਦੀ ਵਾਰਦਾਤ ਨੂੰ ਸੁਲਝਾ ਲਿਆ ਗਿਆ। ਬਠਿੰਡਾ ਪੁਲਿਸ ਅਤੇ ਕਾਊਂਟਰ ਇੰਟੈਲੀਜੈਂਸ ਬਠਿੰਡਾ ਦੇ ਸਾਂਝੇ ਆਪਰੇਸ਼ਨ ਦੌਰਾਨ ਦੋ ਮਹਿਲਾਵਾਂ ਨੂੰ ਬਿਹਾਰ ਤੋਂ ਲੱਖਾਂ ਰੁਪਏ ਦੇ ਸੋਨੇ ਤੇ ਡਾਇਮੰਡ ਦੇ ਚੋਰੀ ਹੋਏ ਗਹਿਣਿਆਂ ਸਮੇਤ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਸਵੇਰ ਦੇ ਸਮੇਂ ਦੋ ਅਣਪਛਾਤੀਆਂ ਮਹਿਲਾਵਾਂ ਜੋ ਕਿ ਘਰ ਦੇ ਵਿੱਚ ਆਉਂਦੀਆਂ ਨੇ, ਸਾਫ਼ ਸਫਾਈ ਦੇ ਕੰਮ ਕਰਨ ਸੰਬੰਧੀ ਗੱਲਬਾਤ ਹੋਈ ਸੀ ਤੇ ਇਸੇ ਦਿਨ ਹੀ ਆਪਣੇ ਘਰ ਦੇ ਵਿੱਚ ਉਹਨਾਂ ਵੱਲੋਂ ਉਹ ਜਿਹੜੇ ਪੀੜਤ ਨੇ ਸਫਾਈ ਉਹਨਾਂ ਵੱਲੋਂ ਕਰਵਾਈ ਗਈ ਸੀ ਤੇ ਅਗਲੇ ਦਿਨ ਉਕਤ ਮਹਿਲਾਵਾਂ ਕੰਮ ਤੇ ਨਹੀਂ ਆਈਆਂ। ਇਸ ਦੇ ਲਈ ਮੁਦਈ ਦੇ ਵੱਲੋਂ ਆਪਣੇ ਘਰ ਦੀ ਅਲਮਾਰੀ ਦੀ ਜਦ ਚੈਕਿੰਗ ਕੀਤੀ ਗਈ ਤਾਂ ਅਲਮਾਰੀ ਦੇ ਵਿੱਚ ਰੱਖੇ ਸੋਨੇ ਤੇ ਡਾਇਮੰਡ ਦੇ ਗਹਿਣੇ ਜਿਹੜੇ ਸਨ ਉੱਥੋਂ ਗਾਇਬ ਸਨ, ਜਿਸ ਤੋਂ ਬਾਅਦ ਕਿ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਕਰਦਿਆਂ ਉਹਨਾਂ ਪੁਲਿਸ ਨੂੰ ਸ਼ਿਕਾਇਤ ਦਿੱਤੀ। ਚੋਰੀ ਹੋਏ ਗਹਿਣਿਆਂ ਸੰਬੰਧੀ ਸ਼ਿਕਾਇਤ ਲਿਖਵਾਈ ਗਈ ਤੇ ਇਹਨਾਂ ਦੀ ਕੀਮਤ 22 ਤੋਂ 23 ਲੱਖ ਰੁਪਏ ਦੱਸੀ ਗਈ। ਇਸੇ ਵਾਰਦਾਤ ਨੂੰ ਟਰੇਸ ਕਰਦਿਆਂ ਹੋਇਆਂ ਬਠਿੰਡਾ ਪੁਲਿਸ ਦੇ ਵੱਲੋਂ ਬਿਹਾਰ ਤੋਂ ਇਹਨਾਂ ਦੋ ਮਹਿਲਾਵਾਂ ਨੂੰ ਚੋਰੀ ਹੋਏ ਸੋਨੇ ਤੇ ਡਾਇਮੰਡ ਦੇ ਗਹਿਣਿਆਂ ਸਮੇਤ ਕਾਬੂ ਕਰ ਲਿਆ ਗਿਆ, ਜਿਨ੍ਹਾਂ ਦੀ ਪਛਾਣ ਬੰਟੀ ਕੁਮਾਰੀ ਤੇ ਰੂਬੀ ਦੇਵੀ ਦੇ ਵਜੋਂ ਹੋਈ ਹੈ। ਇਹਨਾਂ ਦੇ ਕੋਲੋਂ ਇੱਕ ਸੋਨੇ ਦਾ ਸੈੱਟ, ਡਾਇਮੰਡ ਦਾ ਸੈੱਟ ਤੇ ਹੋਰ ਜਿਹੜੀਆਂ ਛਾਪਾਂ, ਕੜੇ ਤੇ ਹੋਰ ਸਮਾਨ ਜਿਹੜਾ ਸੀ ਉਹ ਬਰਾਮਦ ਕਰ ਲਿਆ ਗਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਅੱਜ ਦੀ ਜੀ ਸਾਡੀ ਜਿਹੜੀ ਪ੍ਰੈਸ ਕਾਨਫਰੰਸ ਹੈ, ਦੋ ਟੌਪਿਕਸ ਤੇ ਹੈਗੀ ਹੈ। ਇੱਕ ਤਾਂ ਤੁਹਾਨੂੰ ਪਤਾ ਹੈ, ਅਰਾਊਂਡ 18 ਤਰੀਕ ਇਸ ਮਹੀਨੇ ਦੀ ਸਾਡੇ ਇੱਕ ਸਿਵਲ ਲਾਈਨਸ ਏਰੀਆ 'ਚ ਇੱਕ ਪੰਜਾਬ ਪੁਲਿਸ ਦੇ ਹੀ DSP, because all of you are aware, ਉਹਨਾਂ ਦੇ ਪ੍ਰਾਈਵੇਟ ਹਾਊਸ 'ਚ ਇੱਕ ਚੋਰੀ ਦੀ ਵਾਰਦਾਤ ਹੋਈ ਸੀਗੀ ਔਰ ਜਿਹਦੇ 'ਚ ਪਤਾ ਲੱਗਿਆ ਸੀ ਕਿ ਉਹਨਾਂ ਦੇ ਘਰੋਂ ਕਾਫੀ ਜਿਊਲਰੀ, ਉਹਨਾਂ ਦੇ ਅੱਗੇ ਬੇਟੇ ਦਾ ਵਿਆਹ ਦਾ ਜੋ ਗੱਲ ਪਤਾ ਲੱਗੀ ਸੀ, ਕੋਈ ਵਿਆਹ ਪਲਾਨ ਸੀਗਾ ਤੇ ਉਹਨਾਂ ਨੇ ਆਪਣੀ ਜਿਊਲਰੀ ਔਰ ਕੁਝ ਕੈਸ਼ ਵੀ ਉਹਨਾਂ ਦੇ ਘਰੋਂ ਚੋਰੀ ਹੋਇਆ ਸੀ। So based on that, Civil Lines ਥਾਣੇ 'ਚ 19 ਤਰੀਕ ਨੂੰ FIR number 140 under section 304, 305A and section 3 subsection 5 BNS, ਜਿਹੜੇ IPC ਦੇ 380 ਔਰ 34 ਦੇ ਇਕੁਇਵਲੈਂਟ ਹੁੰਦੇ, ਪੁਲਿਸ ਸਟੇਸ਼ਨ ਸਿਵਲ ਲਾਈਨਸ 'ਚ ਦਰਜ ਕੀਤਾ ਗਿਆ ਸੀ। ਸੋ ਕਿਉਂਕਿ ਕਾਫੀ ਇਹਦੇ 'ਚ ਅਮਾਉਂਟ ਇਨਵੋਲਵ ਸੀਗਾ, ਅਰਾਊਂਡ 23 ਤੋਂ 22-23 ਲੱਖ ਦੀ ਇਕੁਇਵਲੈਂਟ ਦੱਸ ਰਹੇ ਸੀਗੇ। ਸੋ ਸਾਡੀ ਟੀਮਸ ਬਣਾਈ ਗਈਆਂ under the supervision of SP City, ਇਹਨਾਂ ਦੇ ਏਰੀਆ ਦਾ ਉਹ ਏਰੀਆ ਹੈਗਾ, ਐਂਡ DSP city 2, ਸਾਡੀ CIA 2 ਦੇ ਇੰਚਾਰਜ ਇੰਸਪੈਕਟਰ ਕਰਨਦੀਪ ਔਰ ਕਾਊਂਟਰ ਇੰਟੈਲੀਜੈਂਸ ਬਠਿੰਡਾ ਇੰਸਪੈਕਟਰ ਪਰਮਜੀਤ, ਇਹਨਾਂ ਸਾਰਿਆਂ ਨੇ ਜੁਆਇੰਟਲੀ ਇਹਦੇ ਤੇ ਕੰਮ ਕੀਤਾ। ਕਾਫੀ ਜ਼ਿਆਦਾ ਸਾਨੂੰ ਇਹਦੇ 'ਚ ਕਿਉਂਕਿ ਪਤਾ ਲੱਗਿਆ ਸੀ, ਜਿਹੜੇ ਮੁਦਈ ਨੇ ਕਿਹਾ ਸੀ ਕਿ ਦੋ ਅਨਨੋਨ ਲੇਡੀਜ਼ ਜਿਹੜੀ ਪ੍ਰਵਾਸੀ ਪਤਾ ਲੱਗੀ ਸੀ ਸੀਸੀਟੀਵੀ ਫੁਟੇਜ ਔਰ ਉਹਨਾਂ ਦੀ ਬਿਆਨ ਤੋਂ। ਉਹਨਾਂ ਦੇ ਘਰ 18 ਤਰੀਕ ਨੂੰ ਆਈਆਂ ਸੀ। ਉਹਨਾਂ ਦੀ ਜਿਹੜੀ ਪੁਰਾਣੀ ਮੇਡ ਸੀ, ਉਹ ਸ਼ਾਇਦ ਛੁੱਟੀ ਚਲੀ ਗਈ ਸੀ। ਸੋ ਉਹਨਾਂ ਦੇ ਘਰ ਉਹਨਾਂ ਨੇ ਉਸ ਦਿਨ ਪਹਿਲੇ ਦਿਨ ਹੀ ਕੰਮ ਕੀਤਾ ਸੀਗਾ ਔਰ ਕਰਕੇ ਗਈਆਂ ਤੇ ਅਗਲੇ ਦਿਨ ਮੁਦਈ ਨੇ ਕਿਹਾ ਕਿ ਮੇਰੀ ਜਿਹੜੀ ਅਲਮਾਰੀ ਸੀ, ਉਹਦੇ 'ਚ ਮੇਰਾ ਸਾਰਾ ਵੈਲਿਊਏਬਲਸ ਮਿਸਿੰਗ ਸੀਗਾ। ਸੋ ਬੇਸਡ ਔਨ that ਇਹ ਪਰਚਾ ਦਰਜ ਹੋਇਆ ਸੀ। ਸੋ ਅਸੀਂ ਉਹਨਾਂ ਦੇ ਘਰੋਂ ਤੇ ਸਾਰੇ ਏਰੀਆ ਦੀ after lodging the FIR CCTV footage ਕਾਫੀ ਖੰਗਾਲੀ, ਕਾਫੀ ਐਕਸਟੈਂਸਿਵਲੀ। ਸਾਡਾ ਦੂਜੇ ਜ਼ਿਲ੍ਹੇ ਤੱਕ ਵੀ ਅਸੀਂ ਲੈ ਕੇ ਗਏ ਉਸ ਗੱਲ ਨੂੰ ਤੇ ਫਾਈਨਲੀ ਸਾਡੀ ਟੀਮਾਂ ਨੇ ਸੀਸੀਟੀਵੀ ਫੁਟੇਜ, ਫਿਰ ਟੈਕਨੀਕਲ ਡੰਪਸ ਵੀ ਚੁੱਕੇ ਗਏ ਔਰ ਹਿਊਮਨ ਇੰਟ ਦੇ ਤਹਿਤ ਫਾਈਨਲੀ ਸਾਨੂੰ 26 ਤਰੀਕ ਨੂੰ ਸਫਲਤਾ ਮਿਲੀ, ਜਦੋਂ ਅਸੀਂ ਦੋ ਲੇਡੀਜ਼ ਜਿਹੜੀ ਸਾਨੂੰ ਫੁਟੇਜ 'ਚ ਮਿਲੀਆਂ ਸੀਗੀਆਂ, ਉਹਨਾਂ ਨੂੰ, ਜਿਨ੍ਹਾਂ ਦਾ ਨਾਂ ਪਤਾ ਲੱਗਿਆ ਬੰਟੀ ਕੁਮਾਰੀ ਪਤਨੀ ਗੌਤਮ ਸ਼ਾਹ ਔਰ ਰੂਬੀ ਦੇਵੀ ਪਤਨੀ ਰੋਹਿਤ ਕੁਮਾਰ, ਇਹ ਦੋਨੋਂ ਲਖਨਊ ਨੂੰ ਬਿਲੋਂਗ ਕਰਦੀਆਂ, ਪਰ ਅੱਜ ਕੱਲ੍ਹ ਇਹ ਸ਼ਿਵਪੁਰੀ, ਜ਼ਿਲ੍ਹਾ ਭਾਗਲਪੁਰ, ਬਿਹਾਰ, ਉੱਥੇ ਰਹਿ ਰਹੀਆਂ। ਉੱਥੇ ਦੇ ਪਿੰਡ ਕਹਿਲਗਾਂਵ, ਉੱਥੋਂ ਇਹਨਾਂ ਨੂੰ ਸਾਡੀ ਜਿਹੜੀ ਜੁਆਇੰਟ ਟੀਮ ਗਈ ਸੀ ਬਿਹਾਰ, ਉੱਥੋਂ ਅਰੈਸਟ ਕੀਤਾ। ਇਹਦੇ 'ਚ ਮੈਂ ਭਾਗਲਪੁਰ ਦੇ ਜਿਹੜੇ ਐਸਪੀ ਹੈਗੇ, ਉਹਨਾਂ ਨੂੰ ਵੀ thanks ਕਰਨਾ ਚਾਹਾਂਗੀ। ਉਹਨਾਂ ਨੇ ਬਿਹਾਰ ਪੁਲਿਸ ਔਰ ਸਾਡੀ ਇਸ ਟੀਮ ਨੂੰ ਬਹੁਤ ਜ਼ਿਆਦਾ ਕੋਆਪਰੇਟ ਕੀਤਾ, ਕਿਉਂਕਿ ਕਾਫੀ ਟਫ ਉੱਥੇ ਦਾ ਟੈਰੇਨ ਔਰ ਬੜਾ ਪੋਪੂਲੇਟਿਡ ਏਰੀਆ ਸੀ, ਜਿੱਥੇ ਸਾਨੂੰ ਇਹਨਾਂ ਦੀ ਬੜੀ ਐਫਰਟਸ ਲਗਾ ਕੇ ਸਾਨੂੰ ਇਹਨਾਂ ਦੀ ਅਰੈਸਟ ਸਕਸੈਸਫੁਲ ਹੋਈ ਹੈ। ਸੋ ਇਹਨਾਂ ਜਿਹੜੀ ਦੋਸ਼ਣ ਹੈਗੀਆਂ ਦੋਨਾਂ, ਇਹਨਾਂ ਦਾ ਕੋਈ ਪ੍ਰਾਇਰ ਕ੍ਰਿਮੀਨਲ ਬੈਕਗਰਾਉਂਡ ਨਹੀਂ ਪਤਾ ਲੱਗਿਆ, ਬਟ ਇਹਨਾਂ ਨੇ ਜਿੰਨਾ ਵੀ ਜੂਲਰੀ ਚੋਰੀ ਹੋਈ ਸੀ, ਉਹ ਸਾਰੀ ਆਲਮੋਸਟ ਬਰਾਮਦ ਹੋ ਗਈ ਹੈ, ਵਿਚ ਇਨਕਲੂਡਸ ਸੋਨੇ ਦੇ ਸੈੱਟ, ਡਾਇਮੰਡ ਦੇ ਸੈੱਟ ਔਰ ਪੰਜੇਬਾਂ, ਰਿੰਗਸ, ਇਸ ਤਰ੍ਹਾਂ ਦਾ ਕਈ ਸਾਰਾ ਸਮਾਨ ਜਿੰਨਾ ਵੀ ਸੀਗਾ, ਉਹ ਬਰਾਮਦ ਹੋਇਆ। So I congratulate my team ਕਿ ਇਹਨਾਂ ਨੇ ਇਸ ਕੇਸ 'ਚ ਲੱਗੇ ਰਹੇ ਔਰ ਜੁਆਇੰਟਲੀ, ਇਨਕਲੂਡਿੰਗ ਕਾਊਂਟਰ ਇੰਟੈਲੀਜੈਂਸ, ਸਾਰਿਆਂ ਨੇ ਮਿਲ ਕੇ ਬੜਾ ਵਧੀਆ ਕੰਮ ਕੀਤਾ ਔਰ ਕਿਉਂਕਿ it was kind of very tough case to crack, but we succeeded.
Ma'am, ਇਹਨਾਂ ਨੂੰ ਪਤਾ ਸੀਗਾ ਕਿ ਇਹਨਾਂ ਦੇ ਘਰ ਦੇ ਵਿੱਚ ਇੰਨੀ ਜੁਐਲਰੀ ਜਾਂ ਇੰਨਾ ਪੈਸਾ ਪਿਆ ਹੋਇਆ?
ਹਾਂਜੀ। ਸੀ ਦੇਖੋ, ਜੁਐਲਰੀ ਇੰਨੀ ਜ਼ਿਆਦਾ ਮੈਂ ਇਹ ਨਹੀਂ ਕਹਿ ਸਕਦੀ ਕਿ ਬਹੁਤ ਜ਼ਿਆਦਾ ਸੀ, ਪਰ ਕਿਉਂਕਿ ਉਹ ਕਹਿ ਰਹੇ ਕਿ ਉਹਨਾਂ ਦੇ ਬੇਟੇ ਦਾ ਵਿਆਹ ਰੱਖਿਆ ਸੀ, ਉਹਨਾਂ ਨੇ ਪਲਾਨ ਕੀਤਾ ਸੀਗਾ, ਇਨ ਸਰਵਿਸ ਫੈਮਿਲੀ ਤੋਂ ਉਹਨਾਂ ਨੇ ਮਿਹਨਤ ਨਾਲ ਜੋੜ ਕੇ ਪਲਾਨ ਕਰ ਰਹੇ ਸੀਗੇ ਔਰ ਬਹੁਤ ਬਹੁਤ ਜ਼ਿਆਦਾ ਪਰਸਨਲ ਡਿਟੇਲਸ ਮੈਂ ਐਡ ਨਹੀਂ ਕਰਾਂਗੀ, ਬਟ ਇਹ ਲੇਡੀਜ਼ ਇਹਨਾਂ ਨੂੰ ਬਿਲਕੁਲ ਨਹੀਂ ਜਾਣਦੀਆਂ ਸੀ। ਜੋ ਸਾਨੂੰ ਪ੍ਰੀਲਿਮਿਨਰੀ ਤਫਤੀਸ਼ 'ਚ ਪਤਾ ਲੱਗਿਆ, ਇੱਕ ਦੋ ਘਰਾਂ 'ਚ ਪਹਿਲਾਂ ਵੀ ਉਸ ਗਲੀ 'ਚ ਦੇ ਟਰਾਈਡ, ਬਟ ਕਿਉਂਕਿ ਦੇ ਫਾਊਂਡ ਕਿ ਜਿਹੜੀ ਮੁਦਈ ਫੀਮੇਲ ਹੋਮ ਮੇਕਰ ਸੀਗੇ, ਘਰ 'ਚ ਇਕੱਲੇ ਸੀਗੇ, ਸੋ ਮੇਬੀ that's why ਉਹਨਾਂ ਨੂੰ ਟਾਰਗੇਟ ਕੀਤਾ।
ਜਿਸ ਤਰ੍ਹਾਂ ਇੱਕ ਘਟਨਾਕ੍ਰਮ ਵਾਪਰਿਆ।
ਮੈਮ, ਇਹਨਾਂ ਦੇ ਹੋਰ ਸਾਥੀਆਂ ਦਾ ਪਤਾ ਲੱਗਿਆ, ਕੌਣ ਕੌਣ ਇਹਨਾਂ ਦੇ ਨਾਲ, ਇਹਨਾਂ ਨੂੰ ਕੌਣ ਲੀਡ ਕਰ ਰਿਹਾ ਸੀਗਾ? ਕਿਉਂਕਿ ਪੂਰਾ ਗੈਂਗ ਹੈ, ਇੱਕ ਰਾਜਸਥਾਨ ਦਾ ਗੈਂਗ ਹੈ, ਫਤਿਹਪੁਰ ਦਾ, ਇੱਕ ਇਹ।
ਦੇਖੋ ਜੀ, ਇਸ ਕੇਸ 'ਚ ਤਾਂ ਜੀ ਇਹ ਦੋਨੋਂ ਬਿਹਾਰ, ਯੂਪੀ ਦੀ ਹੈਗੀਆਂ, ਫਿਲਹਾਲ ਬਿਹਾਰ 'ਚ ਸੀਗੀਆਂ ਤੇ ਜਿਹੜੇ ਗੈਂਗ ਵਗੈਰਾ, ਹਾਲੇ ਤਾਂ ਇਹਨਾਂ ਨੂੰ ਰਾਹਦਾਰੀ ਦੇ ਰਿਮਾਂਡ 'ਤੇ ਅਸੀਂ ਲੈ ਕੇ ਆਏ ਹਾਂ। ਜੇ ਕੁਛ ਇੱਦਾਂ ਦਾ ਗੈਂਗ ਦਾ ਹੋਰ ਇਨਵੋਲਵਮੈਂਟ ਪਤਾ ਲੱਗਦਾ, then we'll let you know.
Ma'am, ਇਹ ਇੱਥੇ ਕਿਹਦੇ ਘਰ ਦੇ ਰਹਿੰਦੇ ਹੋਣੇ ਆ ਜਾਂ ਇੱਥੇ ਕਿਸੇ ਦਾ ਆਏ ਹੋਣੇ ਆ, ਕਿਸੇ ਦੇ ਕੋਲੇ ਰੁਕੇ ਹੋਣੇ ਆ।
ਇੱਥੇ ਜੀ ਜੋ ਸਾਡੀ ਫੁਟੇਜ 'ਚ ਸਾਨੂੰ ਪਤਾ ਲੱਗਿਆ, ਇਹਨਾਂ ਨੇ ਬੜਾ ਟੈਂਪਰੇਰੀ ਬੇਸਿਸ 'ਤੇ ਇੱਕ ਕਿਰਾਏ 'ਤੇ ਲਿਆ ਸੀਗਾ ਘਰ। ਉਹ ਵੀ ਅਸੀਂ ਤਫਤੀਸ਼ 'ਚ ਦੇਖਦੇ because ਇਹਨਾਂ ਦੀ ਆਇਡੈਂਟੀਟੀ ਵੀ ਕਲੀਅਰ ਨਹੀਂ ਸਾਨੂੰ ਮਿਲੀ ਸੀ।
ਜਿਸ ਤਰ੍ਹਾਂ ਘਟਨਾਕ੍ਰਮ ਵਾਪਰਿਆ ਜੀ ਸਾਰਾ, ਉਹਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਆ। ਆਪਾਂ ਕਿਸੇ ਅਣਜਾਣ ਬੰਦੇ ਨੂੰ ਤਾਂ ਉਹ ਵੀ ਨਹੀਂ ਘਰ ਵਾੜਦੇ ਹੈਗੇ ਵੀ ਇਹਨਾਂ ਵੱਲੋਂ ਇੰਨੀ ਸੌਖਾ ਜਿਹੜਾ ਸਾਰਾ ਇਹ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਗਿਆ। ਕਾਫੀ ਚੀਜ਼ਾਂ ਨੇ ਜਿਨ੍ਹਾਂ ਦੇ ਸਵਾਲ ਉੱਠਦੇ ਹੈਗੇ।
ਹਾਂਜੀ, ਲੈਸਨ ਤਾਂ ਹੈ ਹੀ ਹੈ ਜੀ, ਬਟ ਕ੍ਰਾਈਮ ਤਾਂ ਅਕਰ ਹੋਇਆ, ਉਹਨਾਂ ਨੇ ਸਾਨੂੰ ਰਿਪੋਰਟ ਕੀਤਾ ਔਰ ਜੋ ਰਿਐਲਿਟੀ ਉਹ ਸਾਰੀ ਉਹਨਾਂ ਨੇ ਦੱਸੀ ਕਿ ਪਹਿਲੇ ਹੀ ਦਿਨ ਉਹ ਆਈਆਂ ਸੀ। ਪਹਿਲਾਂ ਉਹਨਾਂ ਨੇ ਕਦੇ ਜਾਣਦੇ ਵੀ ਨਹੀਂ ਸੀ, ਉਹਨਾਂ ਦੀ ਮੇਡ ਗਈ ਤੇ ਕੁਝ ਦਿਨਾਂ ਬਾਅਦ ਦੇ ਜਸਟ ਕੇਮ ਐਂਡ ਉਹਨਾਂ ਨੇ ਰੱਖ ਵੀ ਲਿਆ। So yes, you are right, but ਜੋ ਫੈਕਟਸ ਹੈ ਕੇਸ ਦੇ, ਉਹ ਮੈਂ ਤੁਹਾਨੂੰ ਸਾਰੇ ਦੱਸ ਰਹੀ
ਇਹ 'ਚ ਇਹ ਵੀ ਹੈ ਕਿ ਉਹ ਲੇਡੀਜ਼ ਜਿਹੜੇ ਉਹਨਾਂ ਦੇ ਘਰੋਂ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੁਝ ਸੰਘਾਇਆ ਗਿਆ ਜਾਂ ਇਸ ਤਰ੍ਹਾਂ ਹੀ?
ਹਾਂ। ਦੇਖੋ ਜੀ, ਕਾਫੀ ਇਹਨਾਂ ਨੇ ਹੱਥ ਦੀ ਸਫਾਈ ਤਾਂ ਕੀਤੀ ਹੈ, ਬਟ she is a ਪੜ੍ਹੀ ਲਿਖੀ ਸੇਨ ਲੇਡੀ ਅਤੇ ਇਹ ਹਲੇ ਸੁੰਘਾਉਣ ਵਾਲੀ ਗੱਲ ਤਾਂ ਸਾਹਮਣੇ ਨਹੀਂ ਆਈ ਹੈ, ਕਿਉਂਕਿ ਇਹਨਾਂ ਨੂੰ ਪਤਾ ਵੀ ਨੈਕਸਟ ਡੇ ਹੀ ਚੱਲਿਆ ਕਿ ਮੇਰਾ ਤਾਂ ਉਹ ਅਲਮਾਰੀ ਪੂਰੀ ਖਾਲੀ ਕਰ ਗਏ।
ਹਾਂਜੀ, ਬਿਲਕੁਲ। ਨਹੀਂ, ਉਹੀ ਚੀਜ਼ਾਂ ਨੇ ਨਾ ਜੀ, ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਆ ਕਿਉਂਕਿ ਕੁਛ ਖੁਦ ਡਿਪਾਰਟਮੈਂਟ 'ਚ ਨੇ ਇਹ ਤਾਂ।
ਚਲੋ ਜੀ, ਡਿਪਾਰਟਮੈਂਟ 'ਚ ਤਾਂ ਉਹਨਾਂ ਦੇ ਹਸਬੈਂਡ ਹੈ, he was not there, but crime ਕਿਤੇ ਵੀ।
ਨਹੀਂ, family ਵੀ ਉਨੀ ਐਕਟਿਵ ਹੁੰਦੀ ਹੈ ਜੀ। ਗੱਲ ਇਹ ਹੈ, ਇੱਕ ਪੋਸਟ, ਚੰਗੀ ਪੋਸਟ ਤੇ ਨੇ, ਜਿਸ ਤਰ੍ਹਾਂ ਘਟਨਾਕ੍ਰਮ, ਕਈ ਤਰ੍ਹਾਂ ਦੇ ਸਵਾਲ ਨੇ ਉਸ ਮਗਰ ਵੀ ਅਣਜਾਣ ladies ਜਿਹੜੀਆਂ ਇੱਥੇ ਦੀਆਂ ਵੀ ਰਹਿਣ ਵਾਲੀਆਂ ਨਹੀਂ ਹੈਗੀਆਂ,
ਚਲੋ let's ਹਾਂਜੀ,
ਜੀ, ਉਹਨਾਂ ਨੂੰ ਘਰੇ ਵਾੜਨਾ।
ਘਰੇ ਵਾੜਨਾ ਇਸ ਤਰ੍ਹਾਂ।
ਆਮ ਪਰਿਵਾਰ ਵੀ ਜੇ ਕੋਈ ਕਿਸੇ ਦੇ ਘਰੇ ਕੋਈ ਭਿਖਾਰੀ ਟਾਈਪ ਆਉਂਦਾ ਤਾਂ ਪਰਿਵਾਰ ਨੂੰ ਕਹਿ ਕੇ ਰੱਖਦਾ ਵੀ ਉਹਨੂੰ ਖਾਣ ਪੀਣ ਨੂੰ ਨਹੀਂ ਦੇਣਾ, ਉਹਦੇ ਨਾਲ ਗੱਲਬਾਤ ਨਹੀਂ ਕਰਨੀ।
ਦੇਖੋ ਜੀ, ਭਿਖਾਰੀ ਟਾਈਪ ਤਾਂ ਨਹੀਂ ਸੀ, ਤੁਸੀਂ ਸਾਰੇ ਨੇ ਫੁਟੇਜ ਦੇਖੀ ਹੈ ਉਹ।
ਪਰ ਲੇਡੀ ਨਹੀਂ, ਮਤਲਬ ਆਪਾਂ
ਨਹੀਂ,
ਹਾਂ,
ਪਰਿਵਾਰ ਨੂੰ ਕਹਿ ਕੇ ਰੱਖਦੇ
ਆਪਾਂ ਜਨਰਲੀ ਗੱਲ ਕਰਦੇ ਹਾਂ ਜੀ ਵੀ ਉਹ।
ਚਲੋ ਇਹ ਇੱਕ ਪ੍ਰੈਸ ਕਾਨਫਰੰਸ 'ਚ ਤੁਹਾਨੂੰ ਫੈਕਟਸ ਦੱਸਣ ਦਾ ਜ਼ਰੀਆ ਵੀ ਇਹੀ ਹੈ ਕਿ this can happen to anybody.
ਕੋਈ ਸੀਨੀਅਰ ਭਿਖਾਰੀ ਨੇ ਤੇ।
So ਸਾਨੂੰ ਸਾਰਿਆਂ ਨੂੰ ਪੂਰਾ ਅਲਰਟ ਰਹਿ ਕੇ ਇੱਦਾਂ ਦੀ ਜੋ ਕੋਈ ਫੀਮੇਲਸ ਵੀ ਆ ਜਾਣ ਕਿ ਅਸੀਂ ਤੁਹਾਡੇ ਘਰ ਦਾ ਕੰਮ ਕਰ ਦਾਂਗੇ, ਸਾਡੇ ਸਰਕਮਸਟੈਂਸਸ ਜਿੱਦਾਂ ਦੇ ਮਰਜ਼ੀ ਹੋਣ, ਅਸੀਂ ਇੱਦਾਂ ਕਿਸੇ ਨੂੰ ਨਾ ਵਾੜੀਏ। I think ਇਹਦੇ 'ਚ ਤਾਂ ਪਤਾ ਲੱਗ ਹੀ ਰਿਹਾ ਕਿ ਨਹੀਂ ਕਰ ਰਹੇ, ਬਟ ਮੈਂ ਜਿਹੜੇ 144 ਦੇ ਆਰਡਰਸ ਹੁੰਦੇ ਉਹ ਜ਼ਰੂਰ ਦੇਖਦੀ ਹਾਂ ਵੀ ਸਾਡੇ ਕਿਤੇ ਰੀਨਿਊ ਕਰਨ ਵਾਲੇ ਹੈ ਕੀ ਹੈ, ਅਤੇ ਅਸੀਂ ਇਹਦਾ ਸਪੈਸ਼ਲੀ ਆਫਟਰ ਦਿਸ ਇੰਸੀਡੈਂਟ ਅਸੀਂ ਇਹਨੂੰ ਦੁਬਾਰਾ ਤੋਂ ਸਟਾਰਟ ਕਰਦੇ।
ਇੱਕ ਦੋ ਇੰਸੀਡੈਂਟ ਇਸ ਤਰ੍ਹਾਂ ਦੇ ਹੋਏ ਸੀਗੇ ਜੀ, ਉਦੋਂ ਸ਼ੌਕਤ ਅਹਿਮਦ ਪਰੇ ਸਾਹਿਬ ਨੇ ਆਰਡਰ ਕਰੇ ਸੀਗੇ, ਐਸਐਸਪੀ ਸਾਹਿਬ ਨੇ ਵੀ ਕਰੇ, ਐਸਪੀ ਸਿਟੀ ਸਾਹਿਬ ਵੀ ਨਿੱਜੀ ਤੌਰ ਦੇ ਉੱਤੇ ਸਾਰੇ ਜਿੰਨੇ ਐਸਐਚਓ ਸੀਗੇ ਸਾਰਿਆਂ ਨੂੰ ਕਿਹਾ ਸੀਗਾ ਔਰ ਕੁਛ ਜਿਹੜੇ ਕੀਤੇ ਵੀ ਸੀਗੇ ਪਰਸਨਲੀ ਤੌਰ ਦੇ ਉੱਪਰ ਵੀ ਜਿਹੜੇ ਪੀਜੀ ਨੇ ਉਹ ਚੈੱਕ ਕੀਤੇ ਜਾਣ, ਉਹਨਾਂ ਦੇ ਕਿੱਥੇ ਕਿੰਨੇ ਜਿਹੜੇ ਰਹਿੰਦੇ ਨੇ ਲੋਕ, ਕੌਣ ਲੋਕ ਨੇ, ਔਰ ਸਾਰੇ ਕਿਰਾਏਦਾਰ ਜਿਹੜੇ ਚੈੱਕ ਕੀਤੇ ਜਾਣ। ਚੈੱਕ ਕੀਤਾ, ਉਸ ਤੋਂ ਬਾਅਦ ਫਿਰ ਉਹ ਮਤਲਬ ਜਿਹੜਾ ਬੰਦ ਕਰ ਦਿੱਤਾ।
ਚਲੋ ਜੀ, this incident is a wake up call, so ਅਸੀਂ ਦੁਬਾਰਾ ਮੈਂ ਡੀ ਨਾਲ ਵੀ ਚੈੱਕ ਕਰ ਲੈਂਦੇ ਹਾਂ, ਜੇ ਕੋਈ ਰਹਿੰਦਾ ਹੈ ਕਿ ਐਕਸਪਾਇਰ ਹੋ ਗਿਆ ਜਾਂ ਟੈਨਿਓਰ ਉਹਦਾ ਖਤਮ ਹੋ ਗਿਆ, ਰੀਨਿਊ ਕਰਕੇ ਕਰਦੇ।
ਤੁਸੀਂ ਸੀਸੀਟੀਵੀ ਦੀ ਗੱਲ ਕਰ ਰਹੇ ਸੀ, ਇੱਕ ਸੀਸੀਟੀਵੀ 'ਚ ਇਹਨਾਂ ਨਾਲ ਇੱਕ ਜੈਂਟਸ ਵੀ ਨਜ਼ਰ ਆ ਰਿਹਾ ਸੀ।
ਉਹ ਜੀ ਸਾਨੂੰ ਫੁਟੇਜ 'ਚ ਮਿਲਿਆ, ਬਟ ਡਿਊਰਿੰਗ the trail ਉਹ ਨਹੀਂ ਉੱਥੇ ਮਿਲਿਆ। ਕਈ ਵਾਰੀ ਕੋਈ ਲਿੰਕ ਹੁੰਦਾ, ਬਾਕੀ ਰਿਮਾਂਡ 'ਚ ਦੇਖਦੇ ਹਾਂ, ਜਿੱਥੇ ਕੋਈ ਲੋਕਲ ਇਹਨਾਂ ਦੀ ਲੀਡਸ ਹੈ ਤੇ ਉਹਨਾਂ ਨੂੰ ਵੀ ਅਸੀਂ ਫੜਾਂਗੇ।
ਮੈਡਮ, ਇਹ ਬਠਿੰਡਾ 'ਚ ਕਿੰਨੇ ਟਾਈਮ ਤੋਂ ਰਹਿ ਰਹੀਆਂ ਸੀਗੀਆਂ ਇਹ ਦੋਨੋਂ ਲੇਡੀ?
ਜੀ, ਹੁਣੇ ਤਾਂ ਪਤਾ ਲੱਗਿਆ ਕਿ ਬਹੁਤਾ ਚਿਰ ਨਹੀਂ ਹੋਇਆ ਸੀ। ਕਿਸੇ ਹੋਰ ਸਟੇਟ ਦਾ ਵੀ ਸਾਨੂੰ ਇਨਫੈਕਟ ਪਤਾ ਲੱਗਿਆ ਆਪਣੀ ਤਫਤੀਸ਼ 'ਚ ਕਿ ਕਿਤੇ ਹੋਰ ਵੀ ਇਹ ਕਰਕੇ ਆਈਆਂ ਇੱਦਾਂ ਦਾ ਕ੍ਰਾਈਮ, ਬਟ ਉੱਥੇ FIR we lodge ਨਹੀਂ ਹੋਇਆ। ਸੋ ਅਸੀਂ ਇਹਨਾਂ ਦੇ ਰਿਮਾਂਡ 'ਚ ਉਸ ਦੇਖੋ ਜੀ, ਮੈਂ ਤਾਂ ਆਪਣੇ ਟੈਨਿਓਰ ਦੀ ਗੱਲ ਹੀ ਕਰ ਸਕਦੀ ਹਾਂ। ਜਦੋਂ ਇੱਥੇ ਪੈਟਰੋਲ ਪੰਪ 'ਤੇ ਵੀ ਲੁੱਟ ਹੋਈ ਸੀ, ਟੀਮਾਂ ਉਦੋਂ ਵੀ ਬਣੀਆਂ ਸੀ, ਅਤੇ ਤੁਸੀਂ ਰੀਸੈਂਟਲੀ ਇੱਕ ਹੋਰ ਕੇਸ 'ਚ ਵੀ ਸਾਡੇ ਨਾਲ ਸੀਗੇ ਨਾ। ਮਤਲਬ ਕਾਊਂਟਰ ਇੰਟੈਲੀਜੈਂਸ ਵਾਲੇ ਬਠਿੰਡਾ 'ਚ ਹੈਗੇ, ਜੇ ਪ੍ਰੋਐਕਟਿਵਲੀ ਸਾਡੇ ਨਾਲ ਜੁਆਇਨ ਹੁੰਦੇ, ਉਹ ਤਾਂ ਮੈਂ ਇਹ ਜੀ ਹੁਣ ਤੁਹਾਡੀ ਸੋਚ ਹੈ, ਮੈਂ ਇਹਦੇ ਤੇ ਕਮੈਂਟ ਨਹੀਂ ਕਰ ਸਕਦੀ, ਬਟ ਅਸੀਂ ਟੀਮਾਂ ਹਮੇਸ਼ਾ ਜੇ ਸਾਡੇ ਨਾਲ ਸੀਗੇ ਤਾਂ ਮੇਰਾ ਫਰਜ਼ ਬਣਦਾ ਇਹਨਾਂ ਨੂੰ ਐਕਨੋਲੇਜ ਕਰਨ ਦਾ, ਹੈ ਨਾ? ਹਾਂ, ਉਹ ਜੀ ਮੈਂ ਚੈੱਕ ਕਰਾ ਲੈਂਦੀ, ਉਹਦੀ ਮੈਨੂੰ ਉਹਦਾ ਨਹੀਂ ਪਤਾ, ਮੇ ਵਾਲਾ ਜਿਹੜਾ ਤੁਸੀਂ ਕੇਸ ਦੱਸ ਰਹੇ ਹੋ।